ਹਾਂਜੀ ਦੋਸਤੋ, ਇੱਕ ਸੱਚੀ ਕਹਾਣੀ ਆ। ਪਿਆਰ ਵਿੱਚ ਧੋਖੇ ਨੇ ਬੁਰੀ ਕਰ ਦਿੱਤੀ ਹਾਲਤ। ਛੋਟੀ ਉਮਰ ਵਿੱਚ ਪਿਆਰ ਹੋ ਜਾਣਾ ਇੱਕ ਖੂਬਸੂਰਤ ਅਹਿਸਾਸ ਹੁੰਦਾ ਹੈ, ਪਰ ਕਈ ਵਾਰ ਇਹ ਪਿਆਰ ਇੰਨਾ ਗੰਭੀਰ ਹੋ ਜਾਂਦਾ ਕਿ ਲੋਕ ਇਸ ਨੂੰ ਸੰਭਾਲਣ ਵਿੱਚ ਅਸਮਰੱਥ ਹੋ ਜਾਂਦੇ ਨੇ। ਕੈਲੀ ਮਥਰਾਟ ਨਾਲ ਵੀ ਅਜਿਹਾ ਹੀ ਹੋਇਆ। 20 ਸਾਲ ਦੀ ਉਮਰ ਵਿੱਚ ਪਹਿਲੀ ਵਾਰ ਉਸ ਦਾ ਦਿਲ ਟੁੱਟ ਗਿਆ ਅਤੇ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਗਈ। ਉਸ ਨੂੰ ਬਾਈਪੋਲਰ ਦਾ ਵੀ ਪਤਾ ਲੱਗਿਆ, ਜਿਸ ਵਿੱਚ ਉਹ ਦੋ ਵੱਖ-ਵੱਖ ਕਿਸਮਾਂ ਦੇ ਲੋਕਾਂ ਵਾਂਗ ਵਿਹਾਰ ਕਰਦੀ ਸੀ। ਇਸ ਦੇ ਨਾਲ ਹੀ ਉਹ ਨਸ਼ੇ ਦੀ ਆਦੀ ਵੀ ਹੋ ਗਈ ਤਾਂ ਜੋ ਉਹ ਆਪਣਾ ਦਰਦ ਭੁੱਲ ਸਕੇ। ਹਾਲਾਂਕਿ ਇੱਕ ਦਿਨ ਨਸ਼ਿਆਂ ਦੇ ਪ੍ਰਭਾਵ ਵਿੱਚ ਉਸਨੇ ਅਜਿਹਾ ਕੁਝ ਕੀਤਾ ਜਿਸ ਨਾਲ ਕਿਸੇ ਦੀ ਵੀ ਰੂਹ ਕੰਬ ਜਾਵੇਗੀ। ਆਪਣੇ ਹੱਥਾਂ ਨਾਲ ਫੋੜ ਲਈਆਂ ਅੱਖਾਂ। ਕਾਸਮੋਪੋਲੀਟਨ ਨਾਲ ਗੱਲਬਾਤ ਕਰਦੇ ਹੋਏ ਕੈਲੀ ਨੇ ਦੱਸਿਆ ਕਿ ਉਸ ਸਮੇਂ ਮੈਨੂੰ ਲੱਗਾ ਕਿ ਜੇਕਰ ਕੋਈ ਇਸ ਦੁਨੀਆ ਨੂੰ ਬਚਾ ਸਕਦਾ ਹੈ ਤਾਂ ਉਹ ਮੈਂ ਹਾਂ। ਜੇ ਮੈਂ ਹੁਣੇ ਆਪਣੇ ਹੱਥਾਂ ਨਾਲ ਅੱਖਾਂ ਕੱਢੀਆਂ ਤਾਂ ਹਰ ਕੋਈ ਮਰ ਜਾਵੇਗਾ। ਅਜਿਹੇ 'ਚ ਕੈਲੀ ਨੇ ਖੁਦ ਆਪਣੇ ਅੰਗੂਠੇ ਅਤੇ ਦੋ ਉਂਗਲਾਂ ਦੀ ਮਦਦ ਨਾਲ ਆਪਣੀਆਂ ਅੱਖਾਂ ਕੱਢ ਲਈਆਂ, ਕਿਉਂਕਿ ਉਹ ਨਸ਼ੇ 'ਚ ਸੀ, ਉਸ ਨੂੰ ਦਰਦ ਵੀ ਮਹਿਸੂਸ ਨਹੀਂ ਹੋਇਆ। ਬਾਅਦ ਵਿੱਚ ਆਪਣੇ ਪਰਿਵਾਰ ਦੇ ਸਹਿਯੋਗ ਨਾਲ ਉਹ ਠੀਕ ਤਾਂ ਹੋ ਗਈ, ਪਰ ਉਸ ਦੀਆਂ ਅੱਖਾਂ ਹਮੇਸ਼ਾ ਲਈ ਖਤਮ ਹੋ ਗਈਆਂ। ਹਾਲਾਂਕਿ ਕੈਲੀ ਅਜੇ ਵੀ ਆਪਣੀ ਜ਼ਿੰਦਗੀ ਆਮ ਤੌਰ 'ਤੇ ਜਿਉਣ ਲਈ ਸੰਘਰਸ਼ ਕਰ ਰਹੀ ਹੈ ਅਤੇ ਉਸ ਦਾ ਪਰਿਵਾਰ ਆ ਜਿਹੜਾ ਉਹਦਾ ਸਾਥ ਦੇ ਰਿਹਾ ਹੈਗਾ। ਪਿਆਰ ਵਿੱਚ ਧੋਖੇ ਨੇ ਆ ਜਿਹੜੀ ਇੱਕ ਬੁਰੀ ਹਾਲਤ ਛੋਟੀ ਉਮਰ ਵਿੱਚ, ਇੱਕ ਜਮਾਂ ਬਿਲਕੁਲ ਸੱਚੀ ਕਹਾਣੀ ਹੈਗੀ।